اللهم wa Azbari يا Allahumma wa يا wa Allahumma يا Azbari wa الله wa Azbari wa Allahumma wa يا

ਯਾਰ ਰਮਨ ਸਭਰੇ ਮਾਫਰੀ ਦਰ ਦਰਜੇ ਬੁਲੰਗ ਫਰੀਦ ਅੱਯਾ ਅੱਲਾਹ ਅਰਹਮਨ ਰਹੀਮ ਅੰਦਰੇ ਤੁਹਾਰ ਘਟੀ ਕੁਲਮ ਨਾ ਨੀ ਜਮੀਨ ਤੇ ਨੀ ਨੀ ਅਰ ਰਮਨ ਅੱਯਾ ਅੱਲਾਹ ਮੇਰੇ ਕਬਰ ਸਮਝ ਗੜਾ ਨਾ ਬਹ ਵਰਜੰਤਾ ਅਜ਼ਰੈ ਲੈ ਸੰਟੇ ਅੰਦਰੇ ਸਾਹਨੇ ਬੈਟੇ ਹੈ ਨਾ ਯਾ ਅੱਲਾਹ ਮਾਨੂਨ ਬਰਤੂ ਬਿਦਤ ਨੂੰ ਚੱਟ ਅੱਲਾਹ ਇਹ ਗੜ ਕਰ ਉਠੜ ਦੇ ਅਜੀ